ਤੁਸੀਂ ਜੀ ਸਿਰਫ ਸੌ ਰੁਪਏ ਦੇ ਵਿੱਚ ਜਹਾਜ਼ ਦਾ ਸਫ਼ਰ ਕਰ ਸਕਦੇ ਹੋ, ਵਿੱਚ ਖਾ ਪੀ ਸਕਦੇ ਹੋ। ਅਜਿਹਾ ਤੁਹਾਨੂੰ ਅੱਜ ਇੱਕ ਏਅਰਪੋਰਟ ਦੱਸਾਂਗੇ, ਕਿੱਥੇ ਹੈ ਉਹ ਵੀ ਸਾਰਾ ਦੱਸਾਂਗੇ। ਤੁਸੀਂ ਬੱਚਿਆਂ ਨੂੰ ਹਵਾਈ ਜਹਾਜ਼ ਦਾ ਸਫ਼ਰ ਕਰਾਉਣਾ ਹੈ, ਛੁੱਟੀਆਂ ਦਾ ਟਾਈਮ ਚੱਲ ਰਿਹਾ ਹੁਣ, ਜਾਂ ਤੁਸੀਂ ਖੁਦ ਆਪ ਆਉਣਾ ਹੈ, ਘੁੰਮਣ ਆਉਣਾ ਹੈ, ਫੈਮਿਲੀ ਨੂੰ ਨਾਲ ਲੈ ਕੇ ਆਉਣਾ, ਇਹ ਸੋਚਿਆ ਵੀ ਯਾਰ ਹਵਾਈ ਜਹਾਜ਼ ਦਾ ਝੂਟਾ ਦੇ ਲਈਏ, ਹਵਾਈ ਜਹਾਜ਼ ਦੇ ਵਿੱਚ ਬਹਿ ਲਈਏ, ਹਵਾਈ ਜਹਾਜ਼ ਦਾ ਝੂਟਾ ਲੈ ਲਈਏ, ਸਫ਼ਰ ਕਰੀਏ, ਕੁਝ ਖਾਈਏ ਪੀਏ, ਤਾਂ ਤੁਹਾਨੂੰ ਇੱਕ ਨਵਾਂ ਏਅਰਪੋਰਟ ਦੱਸਣ ਲੱਗੇ ਆ। ਸਿਰਫ ਜੀ ਸੌ ਰੁਪਏ ਦੇ ਵਿੱਚ ਤੁਸੀਂ ਦੇਖੋ ਹਵਾਈ ਜਹਾਜ਼ ਦਾ ਸਫ਼ਰ ਕਰਨ ਨੂੰ ਮਿਲੂਗਾ, ਨਾਲ ਤੁਹਾਨੂੰ ਖਾਣਾ ਮਿਲੂਗਾ। ਠੀਕ ਹੈ, ਕਿੱਥੇ ਹੈ ਇਹ ਸਾਰੀ ਤੁਹਾਨੂੰ ਪ੍ਰੋਪਰ ਲੋਕੇਸ਼ਨ ਦੱਸਾਂਗੇ, ਕਿੱਥੋਂ ਤੁਸੀਂ ਸੌ ਰੁਪਏ ਦੇ ਵਿੱਚ ਸਫ਼ਰ ਕਰਨਾ ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਤੇ ਬਾਕੀ ਇਹਨਾਂ ਨੂੰ ਆਪਾਂ ਪੁੱਛ ਲੈਂਦੇ ਆ। भैया, सौ रुपए में सफर कर सकते हैं हवाई जहाज का? सौ रुपए में सफर, सौ रुपए में हवाई जहाज पे चढ़ सकते हैं, खा पी सकते हैं खुला, उड़ भी जाएगा। ਲੈ ਜੀ, ਚਲੋ ਆਜੋ ਤੁਹਾਨੂੰ ਦਿਖਾ ਦਈਏ ਫਿਰ। ਲੈ ਆਪਾਂ ਉਹ ਕਰ ਲਈ ਜੀ ਐਂਟਰੀ, ਤੇ ਆਪਾਂ ਜੀ ਤੁਹਾਨੂੰ ਦਿਖਾਵਾਂਗੇ ਹਵਾਈ ਜਹਾਜ਼ ਦੇ ਵਿੱਚ ਵੀ ਚੜਾਂਗੇ ਤੇ ਅੰਦਰ ਦਾ ਸਵਾਦ ਵੀ ਲਵਾਂਗੇ ਪੂਰਾ। ਇੰਨਾ ਸਸਤਾ ਸਫ਼ਰ ਯਾਰ ਤੁਹਾਨੂੰ ਕਿਤੇ ਨਹੀਂ ਕਰਨ ਨੂੰ ਮਿਲਣਾ। ਦੇਖੋ ਆ ਬੱਚੇ ਬੈਠੇ ਨੇ, ਇਹ ਵੀ ਜਹਾਜ਼ ਦੇ ਵਿੱਚ ਸਫ਼ਰ ਕਰਕੇ ਆਏ ਨੇ, ਆਪਾਂ ਵੀ ਸਫ਼ਰ ਕਰਾਂਗੇ ਜਹਾਜ਼ ਦੇ ਵਿੱਚ। ਇਧਰਲੇ ਪਾਸੇ ਖੜਾ ਹੈ ਜੀ ਆ ਹੈਲੀਕਾਪਟਰ, ਤੇ ਇਧਰਲੇ ਪਾਸੇ ਵੀ ਖੜਾ ਹੈ ਜੀ ਹੈਲੀਕਾਪਟਰ। ਆ ਆ ਗਿਆ ਜੀ ਆਪਣਾ ਵੱਡਾ ਹਵਾਈ ਜਹਾਜ਼, ਜਿਹਦੇ ਵਿੱਚ ਤੁਸੀਂ ਬਹਿ ਕੇ ਕੈਨੇਡਾ ਗਏ ਹੋ, ਅਮਰੀਕਾ ਗਏ ਹੋ, ਜਾਂ ਕਿਤੇ ਨੇੜੇ ਤੇੜੇ ਦੁਬਈ ਵਰਗੀਆਂ ਕੰਟਰੀਆਂ ਦੇ ਵਿੱਚ ਗਏ ਹੋ। ਬਹੁਤ ਲੋਕਾਂ ਦਾ ਯਾਰ ਸੁਪਨਾ ਹੁੰਦਾ ਵੀ ਮੈਂ ਹਵਾਈ ਜਹਾਜ਼ ਦੇ ਵਿੱਚ ਚੜ੍ਹਨਾ, ਇੰਨੀ ਮਹਿੰਗੀ ਮੈਂ ਟਿਕਟ ਨਹੀਂ ਲੈ ਸਕਦਾ, ਵਿੱਚ ਬਹਿ ਕੇ ਸਵਾਦ ਲੈਣਾ ਮੈਂ, ਵਿੱਚ ਦਾ ਕੀ ਵਿਊ ਹੁੰਦਾ, ਕਿਹੋ ਜਿਹੀਆਂ ਸੀਟਾਂ ਹੁੰਦੀਆਂ ਨੇ, ਕੀ ਅੰਦਰ ਸਿਸਟਮ ਹੁੰਦਾ, ਉਹ ਸਾਰਾ ਤੁਹਾਨੂੰ ਦਿਖਾਉਣ ਲੱਗੇ ਅੱਜ। ਲੈ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਜਿਹੜੇ ਵਿਚਾਰੇ ਬਿਲਕੁਲ ਪੈਸੇ ਨਹੀਂ ਖਰਚ ਸਕਦੇ, ਸੌ ਰੁਪਏ ਦੇ ਵਿੱਚ ਉਹ ਜਹਾਜ਼ ਦੇਖ ਲੈਣ, ਆਰਾਮ ਨਾਲ ਵਿੱਚ ਬੈਠਣ, ਸਫ਼ਰ ਕਰਨ, ਇਹਦਾ ਸਵਾਦ ਲੈਣ ਤੇ ਖਾਣ ਪੀਣ। ਠੀਕ ਹੈ, ਤੁਹਾਡੇ ਬੱਚੇ ਨੇ, ਛੋਟਾ ਬੱਚਾ ਹੈ, ਤੁਸੀਂ ਛੁੱਟੀਆਂ ਦੇ ਵਿੱਚ ਘੁੰਮਣ ਆਉਂਦੇ ਹੋ ਤਾਂ ਤੁਹਾਨੂੰ ਲੋਕੇਸ਼ਨ ਦੱਸ ਦਾਂਗੇ ਪੂਰੀ ਕਿ ਤੁਸੀਂ ਆ ਕਿੱਥੇ ਸਕਦੇ ਹੋ, ਕਿਵੇਂ ਇਹਦੇ ਵਿੱਚ ਚੜ੍ਹ ਸਕਦੇ ਹੋ। ਲੈ ਉਹ ਆ ਜਾਓ ਜੀ, ਉਧਰਲੇ ਪਾਸੇ ਪੌੜੀ ਲੱਗੀ ਹੋਈ ਹੈ, ਉਧਰੋਂ ਆਪਾਂ ਅੰਦਰ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਪੂਰਾ ਮਾਹੌਲ। ਇੱਕ ਤਾਂ ਆਪਣਾ ਉਹ ਰਿਹਾ ਜੀ, ਉਹ ਹੈਗਾ ਜੀ ਆਪਣਾ ਤਿੰਨਾਂ ਦੇ ਵਿੱਚ ਜਾ ਕੇ ਆਵਾਂਗੇ। ਪਹਿਲਾਂ ਤੁਹਾਨੂੰ ਹੈਲੀਕਾਪਟਰ ਦਾ ਮਾਹੌਲ ਦਿਖਾਉਂਦੇ ਆ ਅੰਦਰੋਂ ਆਪਾਂ ਕਿ ਹੈਲੀਕਾਪਟਰ ਦੇ ਵਿੱਚ ਅੰਦਰ ਕੀ ਮਾਹੌਲ ਹੈ ਸਾਰਾ ਉਹ ਦਿਖਾਉਂਦੇ ਆ। ਲਓ ਜੀ, ਉਹੀ ਉੱਪਰਲੇ ਪਾਸੇ ਵੱਡਾ ਪੱਖਾ ਲੱਗਿਆ ਹੋਇਆ, ਬੈਕ ਸਾਈਡ ਤੇ ਪੱਖਾ ਲੱਗਿਆ ਹੋਇਆ ਆ, ਤੁਸੀਂ ਚੈੱਕ ਕਰ ਲਓ। ਇੱਥੇ ਤੁਸੀਂ ਸੌ ਰੁਪਏ 'ਚ ਹੈਲੀਕਾਪਟਰ ਤੇ ਵੀ ਚੜੋਗੇ ਤੇ ਦੂਜੇ ਜਹਾਜ਼ ਦੇ ਵਿੱਚ। ਕਿਉਂ ਜੀ, ਆਉਂਦਾ ਫੀਲ ਪੂਰਾ ਹੈਲੀਕਾਪਟਰ ਵਾਲਾ?
ਸਵਾਦ ਆਉਂਦਾ ਜਮਾਂ।
ਕਿਉਂ ਡਾਕਟਰ ਸਾਹਿਬ?
ਇਹ ਚਲਾ ਕੇ ਆਏ ਆ ਜੀ।
ਚਲਾ ਕੇ ਵੀ ਆ, ਲੈ ਆ ਜਾਓ ਜੀ, ਅੰਦਰ ਦਿਖਾਉਂਦੇ ਆ ਤੁਹਾਨੂੰ। ਲੈ ਵੀ ਆਪਾਂ ਚੜਨ ਲੱਗੇ ਆ ਜੀ ਹੈਲੀਕਾਪਟਰ ਦੇ ਵਿੱਚ। ਠੀਕ ਹੈ, ਲਓ ਜੀ ਹੈਲੀਕਾਪਟਰ ਦੇ ਵਿੱਚ ਆਪਾਂ ਆ ਗਏ। ਆਹ ਚੱਕੋ ਜੀ, ਇੱਧਰਲੇ ਪਾਸੇ ਹੁੰਦਾ ਜੀ ਆਹ ਪਾਇਲਟ ਵਾਲਾ ਸਿਸਟਮ ਆ ਗਿਆ। ਆਹ ਆ ਗਿਆ ਜੀ ਸਾਰਾ, ਇੱਥੇ ਪਾਇਲਟ ਬੈਠਦੇ ਨੇ, ਇੱਥੋਂ ਇਹਨੂੰ ਚਲਾਉਂਦੇ ਨੇ। ਠੀਕ ਆ, ਆ ਗਈਆਂ ਸੀਟਾਂ, ਇੱਥੇ ਆਪਾਂ ਬਹਿ ਕੇ ਆ ਵੀ ਫੀਲ ਲੈ ਸਕਦੇ ਆ ਚਲਾਉਣ ਵਾਲਾ। ਤੇ ਇੱਧਰਲੇ ਪਾਸੇ ਆ ਇੱਕ ਇੱਕ ਪਾਇਲਟ ਇੱਧਰ ਬੈਠਦਾ, ਇੱਧਰੋਂ ਵੀ ਆਪਾਂ ਫੀਲ ਲੈ ਸਕਦੇ ਆ ਚਲਾਉਣ ਵਾਲਾ। ਲਓ ਜੀ, ਇੱਥ- ਇੱਥੋਂ ਚੱਲਦਾ ਹੈ ਤੇ ਇੱਥੋਂ ਐਂ ਦੀਂਹਦਾ ਹੁੰਦਾ ਜੀ। ਹੇਠਲੇ ਪਾਸੇ ਦਾ ਜਿਹੜਾ ਵਿਊ ਹੁੰਦਾ ਉਹ ਆਹ ਹੁੰਦਾ ਹੈ, ਉੱਪਰਲੇ ਪਾਸੇ ਹੈਲੀਕਾਪਟਰ ਦੇ ਵਿੱਚ ਬਹਿ ਗਈ। ਤੇ ਬਾਕੀ ਇੱਧਰਲੇ ਪਾਸੇ ਇਹਨਾਂ ਨੇ ਬਣਾਇਆ ਹੋਇਆ ਜੀ ਆਹ ਸਿਸਟਮ, ਵਿੰਡੋ ਆਹ ਹੁੰਦੀਆਂ ਨੇ ਜੀ ਹੈਲੀਕਾਪਟਰ ਦੀਆਂ। ਵੈਸੇ ਇੱਧਰੋਂ ਇੰਨਾ ਦਿਖਾਈ ਦਿੰਦਾ ਹੁੰਦਾ ਹੈ। ਇਹ ਕਾਫੀ ਵੱਡਾ ਹੈ ਜੀ। ਹੁਣ ਇਹਨੂੰ ਇਹਨਾਂ ਨੇ ਹੋਟਲ ਦੇ ਵਿੱਚ ਤਬਦੀਲ ਕੀਤਾ ਹੈ।
ਤੇ ਇੱਕ ਬਾਕੀ ਆਹ ਆਪਾਂ ਦੇਖ ਲਿਆ, ਹੁਣ ਆਪਾਂ ਵੱਡੇ ਜਹਾਜ਼ ਵੱਲ ਰੁੱਖ ਕਰਦੇ ਹਾਂ। ਤੇ ਆਹ ਆ ਗਿਆ ਜੀ ਆਪਣਾ ਵੱਡਾ ਹਵਾਈ ਜਹਾਜ਼, ਜਿਹੜਾ ਵੱਡੀ ਵੱਡੀਆਂ ਕੰਟਰੀਆਂ ਦੇ ਵਿੱਚ ਦੋ ਸੌ ਤਿੰਨ ਸੌ ਬੰਦੇ ਨੂੰ ਲੈ ਕੇ ਜਾਂਦਾ। ਇਹ ਆਪਣਾ ਉਹ ਆ ਗਿਆ ਜੀ, ਇਹਦੇ 'ਚ ਵੀ ਚੱਲਦੇ ਹਾਂ ਹੁਣ ਆਪਾਂ। ਲਓ ਜੀ, ਲਓ ਜੀ, ਚੱਲ ਪਏ ਜੀ ਆਪਾਂ ਇਹਦੇ 'ਚ ਚੜ੍ਹਦੇ ਹਾਂ। ਜਿਹੜੇ ਲੋਕਾਂ ਨੇ ਨਹੀਂ ਦੇਖਿਆ ਅੰਦਰੋਂ, ਉਹ ਵੀ ਦੇਖ ਲਓ। ਆਹ ਟਾਇਰਾਂ ਵਾਲਾ ਮਾਹੌਲ ਦੇਖ ਲਓ ਜੀ, ਉਹੀ ਹੁੰਦਾ ਜਿਵੇਂ ਲੱਗੇ ਹੁੰਦੇ ਨੇ, ਕਿਉਂਕਿ ਸੇਮ ਹੀ ਹੈ ਜੀ, ਬਿਲਕੁਲ ਸੇਮ ਇੱਥੇ ਰੱਖਿਆ ਹੋਇਆ ਇਹਨਾਂ ਨੇ। ਤੇ ਰੈਸਟੋਰੈਂਟ ਇਹਨਾਂ ਨੇ ਬਣਾਇਆ ਹੋਇਆ। ਆਹ ਲਓ ਜੀ, ਇਹ 'ਚ ਇਹ 'ਚ ਪੈਂਦਾ ਹੁੰਦਾ ਜੀ ਤੇਲ। ਆਹ ਲੰਬਾ ਉਹਦਾ ਸਿਸਟਮ ਆ ਗਿਆ ਆਪਣਾ ਹਵਾਈ ਜਹਾਜ਼ ਦਾ ਜਿਹੜਾ ਹੁੰਦਾ। ਇਧਰੋਂ ਵਿੰਡੋ ਆ ਗਈਆਂ। ਲਓ ਜੀ, ਆ ਜਾਓ ਜੀ ਹੁਣ ਅੰਦਰ ਦਾ ਮਾਹੌਲ। ਆਹ ਪਾਇਲਟ ਆ ਗਏ ਜੀ, ਹਵਾਈ ਜਹਾਜ਼ ਜੋ ਉਡਾਉਣਗੇ ਹਵਾਈ ਜਹਾਜ਼ ਨੂੰ, ਠੀਕ ਹੈ। ਆ ਆ ਗਿਆ ਜੀ ਅੰਦਰ ਦਾ ਮਾਹੌਲ ਸਾਰਾ। ਹਵਾਈ ਜਹਾਜ਼ ਦੀਆਂ ਜਿਹੜੀਆਂ ਓਰੀਜਨਲ ਸੀਟਾਂ ਨੇ, ਉਹਨਾਂ ਨੂੰ ਕੱਢ ਕੇ ਜੀ ਇਹਨਾਂ ਨੇ ਆਪਣਾ ਜਿਹੜਾ ਰੈਸਟੋਰੈਂਟ ਦਾ ਸਿਸਟਮ ਹੁੰਦਾ ਜਿਵੇਂ, ਉਵੇਂ ਆ ਸਾਰਾ ਅੰਦਰ ਇੰਸਟਾਲ ਕਰਤਾ ਪੂਰਾ ਜ਼ਬਰਦਸਤ। ਤੇ ਇੱਧਰਲੇ ਪਾਸੇ ਤੁਸੀਂ ਜੇ ਵੈਸੇ ਜਹਾਜ਼ ਦਾ ਸਫ਼ਰ ਕਰੋਗੇ, ਤੁਸੀਂ ਆ ਪਾਇਲਟ ਰੂਮ ਦੇ ਵਿੱਚ ਜਾ ਨਹੀਂ ਸਕਦੇ, ਪਰ ਆਹ ਸੌ ਰੁਪਏ ਦੀ ਟਿਕਟ ਲੈ ਕੇ ਤੁਸੀਂ ਆ ਪਾਇਲਟ ਦਾ ਰੂਮ ਵੀ ਦੇਖ ਸਕਦੇ ਹੋ, ਇਹ ਕੈਬਨ ਦੇਖ ਸਕਦੇ ਹੋ ਕਿ ਜਹਾਜ਼ ਦਾ ਅੰਦਰੋਂ ਚਲਾਉਣ ਵਾਲਾ ਦ੍ਰਿਸ਼, ਸਟੀਅਰਿੰਗ ਚਲਾ ਕੇ ਫੀਲ ਕੀ ਆਉਂਦਾ, ਠੀਕ ਹੈ। ਬਾਕੀ ਤੁਸੀਂ ਆਰਾਮ ਨਾਲ ਬਹਿ ਕੇ ਇੱਥੇ ਜੋ ਵੀ ਇੱਥੇ ਖਾਣਾ ਖਾਣਾ ਹੈ, ਉਹ ਤੁਸੀਂ ਅੰਦਰ ਬਹਿ ਕੇ ਖਾ ਸਕਦੇ ਹੋ। ਤੇ ਇਹ ਜਿਹੜੀ ਲੋਕੇਸ਼ਨ ਹੈ ਜੀ, ਇਹ ਲੋਕੇਸ਼ਨ ਹੈਗੀ ਹੈ ਜੀ ਜਦੋਂ ਤੁਸੀਂ ਅੰਬਾਲੇ ਆਉਂਦੇ ਹੋ, ਅੰਬਾਲੇ ਤੋਂ ਚਾਲੀ ਕੁ ਕਿਲੋਮੀਟਰ ਅੱਗੇ ਹੈ ਜੀ, ਯਮੁਨਾ ਨਗਰ ਵਾਲੀ ਸਾਈਡ ਤੇ। ਤੇ ਤੁਸੀਂ ਆਹ ਲੋਕੇਸ਼ਨ ਨੂੰ ਇਹਦੇ ਉੱਤੇ ਨੈੱਟ ਦੇ ਉੱਤੇ ਸਰਚ ਵੀ ਕਰ ਸਕਦੇ। ਆਹ ਸਾਰਾ ਇੱਧਰ ਦਾ ਮਾਹੌਲ ਹੈ, ਜਦੋਂ ਤੁਸੀਂ ਲੰਘੋਗੇ ਤਾਂ ਤੁਸੀਂ ਇੱਥੇ ਖੜ੍ਹ ਜਿਓ। ਸੌ ਰੁਪਏ ਦੇ ਵਿੱਚ ਆ ਤੁਹਾਨੂੰ ਖਾਣ ਪੀਣ ਦਾ, ਹੈਲੀਕਾਪਟਰ ਦਾ, ਜਹਾਜ਼ ਦਾ ਸਾਰਾ ਤੁਹਾਨੂੰ ਫੁੱਲ ਫੀਲ ਆਊਗਾ। ਤੇ ਇਸ ਹਵਾਈ ਜਹਾਜ਼ ਦੇ ਵਿੱਚ ਬਹਿ ਕੇ ਜੀ ਨਾ ਕੋਈ ਇਹ ਹੈਗਾ ਵੀ ਹਵਾਈ ਜਹਾਜ਼ ਤੁਹਾਡਾ ਫਟ ਜਾਊਗਾ, ਤੁਹਾਡੀ ਜਾਨ ਨੂੰ ਕੋਈ ਨੁਕਸਾਨ ਪਹੁੰਚ ਜਾਊਗਾ, ਇਹ ਵੀ ਬਿਲਕੁਲ ਸੇਫ ਹੈ। ਨਾਲੇ ਤੁਹਾਨੂੰ ਸਵਾਦ ਆ ਜਾਊਗਾ ਉਨੀ ਹੈਲੀਕਾਪਟਰ ਜਹਾਜ਼ ਦੇ ਵਿੱਚ ਝੂਟਾ ਲੈਣ ਦਾ, ਬਹਿਣ ਦਾ, ਖਾਣ ਪੀਣ ਦਾ, ਇੰਜੋਏ ਕਰਨ ਦਾ। ਨਾਲੇ ਤੁਹਾਡੇ ਬੱਚੇ ਸਾਰੇ ਤੁਸੀਂ ਫੁੱਲ ਇੰਜੋਏ ਕਰੋਗੇ ਇੱਥੇ ਬਹਿ ਕੇ।